ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਸਖੀ।
ਜੀ, ਮੇਰੇ ਮਨ ਜਪ ਤੇ ਵੀ ਠੀਕ ਹੈ।
ਗੁਰ ਪ੍ਰਸਾਦੀ ਹਰ ਨਾਮ ਧਿਆਇਓ, ਹਮ ਸਤਿਗੁਰ ਚਰਨ ਪਖੇ। ਰਹਾਉ। ਊਤਮ ਜਗਨਨਾਥ ਜਗਦੀਸ਼ੁਰ, ਹਮ ਪਾਪੀ ਸਰਨ ਰੱਖੇ।
ਹਾਂਜੀ, ਊਤਮ ਜਗਨਨਾਥ ਜਗਦੀਸ਼ੁਰ ਹਮ ਪਾਪੀ ਸ਼ਰਨ ਰੱਖੇ।
ਤੁਮ ਵੱਡ ਪੁਰਖ ਦੀਨ ਦੁਖ ਭੰਜਨ, ਹਰ ਦਿਓ ਨਾਮ ਮੁਖੇ। ਹਰ ਗੁਣ ਊਚ ਨੀਚ ਹਮ ਗਾਏ।
ਨਹੀਂ, ਹਰ ਗੁਣ ਊਚ, ਇੱਥੇ ਠਮਕ ਲੱਗੇਗੀ, ਨੀਚ ਹਮ ਗਾਏ।
ਹਰ ਗੁਣ ਊਚ ਨੀਚ ਹਮ ਗਾਏ, ਗੁਰ ਸਤਿਗੁਰ ਸੰਗ ਸਖੇ। ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ।
ਹਾਂ, ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ।
ਗੁਣ ਚੰਦਨ ਕੇ ਬਸਖੇ, ਹਮਰੇ ਅਵਗਣ ਵਿਖਿਆ ਵਿਖੈ ਕੇ। ਬਹੁ ਬਾਰ ਬਾਰ ਨਿਮਖੇ, ਅਵਗਣ ਆਰੇ ਪਾਥਰ ਭਾਰੇ, ਹਰ ਤਾਰੇ ਸੰਗ ਜਾਨ ਖੇ।
ਨਹੀਂ, ਪਾਠ ਇਕੱਠਾ ਹੀ ਹੈ। ਜਾਨ ਖੇ, ਇਸ ਤਰ੍ਹਾਂ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਬੋਲਣਾ ਹੈ, ਜਾਨ ਖੇ।
ਜਿਨ ਕੋ ਤੁਮ ਹਰ ਰਾਖਹੁ ਸੁਆਮੀ, ਹਮ ਤਿਨ ਕੇ ਪਾਪ।
ਨਹੀਂ, ਸਭ ਤਿਨ ਕੇ ਪਾਪ ਕ੍ਰਿਖੇ।
ਜਿਨ ਕੋ ਤੁਮ ਹਰ ਰਾਖਹੁ ਸੁਆਮੀ, ਸਭ ਤਿਨ ਕੇ ਪਾਪ ਕ੍ਰਿਖੇ। ਜਨ ਨਾਨਕ ਕੇ ਦਇਆਲ ਪ੍ਰਭ ਸੁਆਮੀ, ਤੁਮ ਦੁਸ਼ਟ ਤਾਰੇ ਹਰਨ ਖੇ।
ਤੁਮ ਦੁਸ਼ਟ ਤਾਰੇ ਹਰਣ ਖੇ, ਇਹ ਹਰਣਖੇ ਨਹੀਂ ਕਹਿਣਾ, ਹਰਣ ਅਤੇ ਖੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਜਨ ਨਾਨਕ ਕੇ ਦਇਆਲ ਪ੍ਰਭ ਸੁਆਮੀ, ਇੱਥੇ ਵਿਸਰਾਮ, ਤੁਮ ਦੁਸ਼ਟ ਤਾਰੇ ਹਰਣ ਖੇ।
ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਰਾਮ ਰੰਗੇ।
ਜਪ ਪੋਲਾ ਬੋਲਣਾ ਹੈ, ਮੇਰੇ ਮਨ ਜਪ ਹਰ ਹਰ ਰਾਮ ਰੰਗੇ।
ਹਰ ਹਰ ਕਿਰਪਾ ਕਰੀ ਜਗਦੀਸ਼ਵਰ, ਹਰ ਧਿਆਇਓ ਜਨ ਪਗ ਲਗੇ।
ਹਰ ਧਿਆਇਓ ਜਨ ਪਗ ਲੱਗੇ।
ਰਹਾਉ। ਜਨਮ ਜਨਮ ਕੇ ਭੂਲ ਚੂਕ ਹਮ, ਅਬ ਆਏ ਪ੍ਰਭ ਸਰਨ ਅੱਗੇ।
ਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨਮ ਜਨਮ ਕੇ, ਇੱਥੇ ਠਮਕ, ਭੂਲ ਚੂਕ ਹਮ, ਇੱਥੇ ਵਿਸਰਾਮ, ਅਬ ਆਏ ਪ੍ਰਭ ਸਰਨੱਗੇ ਉਚਾਰਨ ਕਰਨਾ ਹੈ ਕਸ ਕੇ, ਸਰਨਗੇ ਨਹੀਂ ਬੋਲਣਾ, ਅਬ ਆਏ ਪ੍ਰਭ ਸਰਨੱਗੇ।
ਤੁਮ ਸਰਨਾਗਤ ਪ੍ਰਤਪਾਲਕ ਸੁਆਮੀ ਹਮ ਰਾਖੋ ਵੱਡ ਪਾਪੱਗੇ।
ਹਾਂਜੀ, ਪਾਪ ਅੱਗੇ ਵੀ ਕਸ ਕੇ ਬੋਲਣਾ ਹੈ। ਤੁਮ ਸਰਣਾਗਤ ਪ੍ਰਤਪਾਲਕ ਸੁਆਮੀ ਹਮ ਰਾਖੋ ਵੱਡ ਪਾਪੱਗੇ।
ਤੁਮਰੀ ਸੰਗਤ ਹਾਰ ਕੋ ਕੋ ਨਾ ਉਧਰਿਓ, ਪ੍ਰਭ ਕੀਏ ਪਤਤ ਪਵੱਗੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੁਮਰੀ ਸੰਗਤ ਹਰ, ਇੱਥੇ ਠਮਕ, ਕੋ ਕੋ ਨਾ ਉਧਰਿਓ, ਇੱਥੇ ਵਿਸਰਾਮ। ਪ੍ਰਭ ਕੀਏ ਪਤਿਤ ਪਵੱਗੇ, ਪਵੱਗੇ ਬੋਲਣਾ, ਪਵਗੇ ਨਹੀਂ ਕਹਿਣਾ ਹੈ।
ਗੁਣ ਗਾਵਤ ਛੀਪਾ ਦੁਸ਼ਟਾਰਿਓ, ਪ੍ਰਭ ਰਾਖੀ ਪੈਜ ਜਨਗੇ।
ਪ੍ਰਭ ਰਾਖੀ ਪੈਜ ਜਨਗੇ, ਇਹ ਪੋਲਾ ਬੋਲਣਾ, ਇਹਨੂੰ ਜਨੱਗੇ ਨਹੀਂ ਕਹਿਣਾ।
ਜੋ ਤੁਮਰੇ ਗੁਣ ਗਾਵਹਿ ਸੁਆਮੀ, ਹਉ ਬਾਲ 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 ਤਿਨਗੇ।
ਹਉ ਬਾਲ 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 ਤੇਨਗੇ, ਇਹ ਵੀ ਪੋਲਾ ਬੋਲਣਾ।
ਭਵਨ ਭਵਨ ਪਵਿੱਤਰ ਸਭ ਕੀਏ, ਜਹ ਧੂਰ ਪਰੀ ਜਨ ਪੱਗੇ।
ਇਹ ਪਗੇ ਪੋਲਾ ਹੀ ਬੋਲਣਾ, ਪੱਗੇ ਨਹੀਂ ਕਹਿਣਾ।
ਪਗੇ ਪਗੇ।
ਜਹ ਧੂਰ ਪਰੀ ਜਨ ਪਗੇ।
ਤੁਮਰੇ ਗੁਣ ਪ੍ਰਭ ਕਹਿ ਨਾ ਸਕਹਿ ਹਮ, ਤੁਮ ਵੱਡ ਵੱਡ ਪੁਰਖ ਵਡੱਗੇ।
ਤੁਮਰੇ ਗੁਣ ਪ੍ਰਭ, ਇੱਥੇ ਠਮਕ, ਕਹਿ ਨਾ ਸਕਹਿ ਹਮ, ਇੱਥੇ ਵਿਸਰਾਮ। ਤੁਮ ਵੱਡ ਵੱਡ ਪੁਰਖ ਵਡੱਗੇ, ਤੁਮ ਵੱਡ, ਇੱਥੇ ਠਮਕ, ਵੱਡ ਪੁਰਖ ਵਡੱਗੇ ਕਸ ਕੇ ਬੋਲਣਾ ਹੈ।
ਜਨ ਨਾਨਕ ਕਉ ਦਇਆ ਪ੍ਰਭ ਧਾਰਹੁ, ਹਮ ਸੇਵਹਿ ਤੁਮ ਜਨ ਪਗੇ।
ਹਾਂਜੀ, ਹਮ ਸੇਵਹਿ ਤੁਮ ਜਨ ਪਗੇ। ਨਟ ਮਹੱਲਾ ਚੌਥਾ। ਮੇਰੇ ਮਨ ਜਾਪ ਹਰ ਹਰ ਨਾਮ ਮੰਨੇ, ਮੰਨੇ ਕਸ ਕੇ ਬੋਲਣਾ ਹੈ।
ਵਾਹਿਗੁਰੂ।
ਮੇਰੇ ਮਨ, ਇੱਥੇ ਵਿਸਰਾਮ ਲਾਉਣਾ ਹੈ। ਜਗਨਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਨੇ। ਰਹਾਉ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਨੇ। ਕਿਲ ਬਿਖ ਪਾਪ ਨਾਮ ਹਰ ਕਾਟੇ, ਜਿਵ ਖੇਤ ਕਿਸਾਨ ਲੁਨੇ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣਹੁ, ਹਮ ਕਹਿ ਨਾ ਸਕਹਿ ਹਰ ਗੁਨੇ। ਜੈਸੇ ਤੁਮ ਤੈਸੇ ਪ੍ਰਭ ਤੁਮ ਹੀ, ਗੁਣ ਜਾਣਹੁ ਪ੍ਰਭ ਅਪੁਨੇ। ਮਾਇਆ ਫਾਸ ਬੰਧ ਬਹੁ ਬੰਦੇ, ਹਰ ਜਪਿਓ ਖੁੱਲ ਖੁੱਲਨੇ। ਜਿਉ ਜਲ ਕੁੰਚਰ ਤਦੁਐ ਬੰਧਿਓ, ਹਰ ਚੇਤਿਓ ਮੂਖ ਮੁਖਨੇ। ਸੁਆਮੀ ਪਾਰ ਬ੍ਰਹਮ ਪਰਮੇਸ਼ਰ, ਤੁਮ ਖੋਜਹੁ ਜੁਗ ਜੁਗਨੇ, ਤੁਮਰੀ ਥਾਹ ਪਾਈ ਤੁਮਰੀ ਥਾਹ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵੱਡਣੇ।
ਨਟ ਮਹੱਲਾ ਚੌਥਾ। ਮੇਰੇ ਮਨ ਕਲ ਕੀਰਤ ਹਰ ਪ੍ਰਣਵੇ।
ਪ੍ਰਾਵਣੇ।
ਪ੍ਰਵਣੇ ਪ੍ਰਵਣੇ ਉਚਾਰਨ ਕਰਨਾ।
ਹਰ ਹਰ ਦਇਆਲ ਦਇਆ ਪ੍ਰਭ ਧਾਰੀ, ਲਗ ਸਤਿਗੁਰ ਹਰ ਜਪਣੇ। ਰਹਾਉ। ਹਰ ਤੁਮ ਵਡ ਅਗਮ ਅਗੋਚਰ ਸੁਆਮੀ, ਸਭ ਧਿਆਵਹਿ ਹਰ ਰੋੜਣੇ। ਜਿਨ ਕੋ ਤੁਮਰੇ ਵਡ ਕਟਾਖ ਹੈ, ਤੇ ਗੁਰਮੁਖ ਹਰ ਸਿਮਰਣੇ। ਇਹ ਪਰਪੰਚ ਕੀਆ ਪ੍ਰਭ ਸੁਆਮੀ।
ਹਾਂ, ਇਹ ਇਹ ਪਾਠ ਸੁੱਧ ਪਾਠ ਹੈ। ਪ੍ਰਾਤਨ ਸਰੂਪਾਂ ਚ ਇਹ ਹੈ, ਨਵੀਨ ਸਰੂਪਾਂ ਚ ਪੋਥੀਆਂ ਚ ਵਿਆਕਰਨ ਦੇ ਨਿਯਮਾਂ ਅਨੁਸਾਰ ਇਹੋ ਛਾਪ ਦਿੱਤਾ ਹੈ। ਇਹ ਪਾਠ ਮੁੱਖ ਪਾਠ ਹੈ, ਈਡੀ ਸਿਆਰੀ ਹਾਹਾ। ਇਹ ਪ੍ਰਪੰਚ ਕੀਆ ਪ੍ਰਭ ਸੁਆਮੀ।
ਸਭ ਜਗ ਜੀਵਨ ਜੁਗਣੇ।
ਜੁਗਣੇ, ਹਾਂ,
ਜਿਉ ਸਲਲੈ ਸਲਲ ਉਠੈ ਬਹੁ ਲਹਿਰੀ।
ਜੁਗਣੇ, ਹਾਂਜੀ, ਚਲੋ।
ਮਿਲ ਸਲਲੈ ਸਲਲ ਸਮਣੇ। ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨਹਿ ਜਾਣੀ ਹਰ ਗਹਿਣੇ।
ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਇੱਥੇ ਵਿਸਰਾਮ। ਹਮ ਨਹਿ ਜਾਣੀ ਹਰ ਗਹਿਣੇ।
ਹਮ ਬਾਰਕ ਕੋ ਰਿਦ ਉਸਤਤ ਧਾਰੋ, ਹਮ ਕਰਹਿ ਪ੍ਰਭੂ ਸਿਮਰਣੇ। ਤੁਮ ਜਲ ਨਿਧ ਹਰ ਮਾਨ ਸਰੋਵਰ, ਜੋ ਸੇਵੈ ਸਭ ਫਲਣੇ।
ਹਾਂ, ਫਲਣੇ।
ਜਨ ਨਾਨਕ ਹਰ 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 ਬਾਂਛੈ, ਹਰ ਦੇਵ ਕਰ ਕਿਰਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।